Delhi Ramlila Maidan ਦੇ ਵਿੱਚ ਇੱਕ ਵਾਰ ਫੇਰ ਤੋਂ ਇੱਕ ਵੱਡਾ ਇਕੱਠ ਜਿਹੜਾ ਹੈਗਾ ਵੇਖਣ ਨੂੰ ਮਿਲੇਗਾ। ਤਸਵੀਰ ਮੇਰੇ ਪਿੱਛੇ ਜੇਕਰ ਤੁਸੀਂ ਦੇਖਦੇ ਹੋ ਤਾਂ ਇਹ ਰਾਮਲੀਲਾ ਮੈਦਾਨ ਦੇ ਮੇਨ ਗੇਟ ਦੀ ਤਸਵੀਰ ਹੈ, ਜਿੱਥੇ ਇੰਡੀਆ, ਜੀ ਹਾਂ, ਇੰਡੀਆ ਨੈਸ਼ਨਲ ਡਿਵੈਲਪਮੈਂਟ ਤੇ ਵੱਡਾ ਵੱਡਾ ਇੱਕ ਗੇਟ ਜਿਹੜਾ ਹੈਗਾ ਬਣਿਆ ਹੋਇਆ ਨਜ਼ਰ ਆ ਰਿਹਾ। ਦੱਸ ਦਈਏ ਕਿ ਜਦੋਂ ਦਿੱਲੀ ਦੇ CM ਕੇਜਰੀਵਾਲ ਦੀ ਗ੍ਰਿਫਤਾਰੀ ਹੁੰਦੀ ਹੈ ਈਡੀ ਵੱਲੋਂ, ਤੋਂ ਉਸ ਤੋਂ ਬਾਅਦ ਲਗਾਤਾਰ ਦੇਸ਼ ਭਰ ਦੇ ਵਿੱਚ ਇੱਕ ਵੱਡਾ ਜਿਹੜਾ ਹੈਗਾ ਇਕੱਠ ਹੁੰਦਾ ਆ, ਪ੍ਰਦਰਸ਼ਨ ਹੁੰਦੇ ਨੇ ਤੇ ਅੱਜ ਇੱਕ ਦਿੱਲੀ ਰਾਮਲੀਲਾ ਮੈਦਾਨ ਦੇ ਵਿੱਚ ਇੱਕ ਵੱਡਾ ਇਕੱਠ ਜਿਹੜਾ ਹੈਗਾ ਰੱਖਿਆ ਗਿਆ। ਤੇ ਵੱਡੀ ਗੱਲ ਇਹ ਆ ਕਿ ਅਲਾਈਅੰਸ ਜਿਹੜਾ ਭਾਰਤ, ਮਤਲਬ ਇੰਡੀਆ ਦਾ ਅਲਾਈਅੰਸ ਜਿਹੜਾ ਵੱਖੋ-ਵੱਖ ਪਾਰਟੀਆਂ ਦਾ ਹੋਇਆ ਆ, ਉਹ ਸਾਫ਼ ਤੌਰ ਤੇ ਦਿੱਲੀ ਦੇ ਵਿੱਚ ਨਜ਼ਰ ਆ ਰਿਹਾ। ਭਾਵੇਂ ਕਿ ਪੰਜਾਬ ਦੇ ਵਿੱਚ ਇਸ ਗੱਠਜੋੜ ਦੀ ਕੋਈ ਵੀ ਤਸਵੀਰ ਜਿਹੜੀ ਉਹ ਨਹੀਂ ਨਜ਼ਰ ਆਉਂਦੀ, ਪਰ ਜੇਕਰ ਦਿੱਲੀ ਦੀ ਗੱਲ ਕਰੀਏ ਤਾਂ ਦਿੱਲੀ ਜਿਹੜਾ ਇਸ ਗੱਠਜੋੜ ਇੰਡੀਆ ਗਠਬੰਧਨ ਦੀ ਜਿਹੜੀ ਤਸਵੀਰ ਹੈ ਉਹ ਕਿਤੇ ਨਾ ਕਿਤੇ ਨਜ਼ਰ ਆਉਂਦੀ ਹੈ। ਤੇ ਜੇਕਰ ਮੈਂ ਸੁਖਵਿੰਦਰ ਨੂੰ ਕਹੂੰਗਾ ਤਾਂ ਇਸ ਗੇਟ ਦੇ ਬਿਲਕੁਲ ਕਲੋਜ਼ ਕੀਤਾ ਜਾਵੇ, ਜਿੱਥੇ ਜਿਹੜੇ ਵੱਖ-ਵੱਖ ਤਸਵੀਰਾਂ ਨੇ ਜਿਹੜੀਆਂ ਉਹ ਨਜ਼ਰ ਆ ਰਹੀਆਂ ਨੇ, ਤਸਵੀਰਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ ਇਸ ਗੱਠਜੋੜ, ਇਸ ਗਠਬੰਧਨ ਦੀਆਂ, ਜਿਹਦੇ ਵਿੱਚ ਕਿ ਕਾਂਗਰਸ ਦੇ ਦਿੱਗਜ ਨੇਤਾ ਸੋਨੀਆ ਗਾਂਧੀ, ਰਾਹੁਲ ਗਾਂਧੀ, ਅਖਿਲੇਸ਼ ਯਾਦਵ ਤੋਂ ਲੈ ਕੇ ਹੋਰ ਵੱਖੋ-ਵੱਖ ਪਾਰਟੀਆਂ ਦੇ ਵੱਡੇ ਜਿਹੜੇ ਚਿਹਰੇ ਨੇ ਉਹ ਕਿਤੇ ਨਾ ਕਿਤੇ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ ਇੱਕ ਵੱਡਾ ਇਕੱਠ ਜਿਹੜਾ ਹੈਗਾ ਉਹ ਰੱਖਿਆ ਗਿਆ ਆ, ਜਿਸ ਦੇ ਵਿੱਚ ਅੱਜ ਜਿਹੜੇ ਲੋਕ ਨੇ ਉਹ ਵੱਡੀ ਗਿਣਤੀ ਦੇ ਵਿੱਚ ਪਹੁੰਚਣਗੇ, ਕਿਉਂਕਿ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਆ ਦਿੱਲੀ ਦੇ CM ਕੇਜਰੀਵਾਲ ਦਾ, ਤੇ ਜਿਸ ਨੂੰ ਲੈ ਕੇ ਅੱਜ ਰਾਮਲੀਲਾ ਮੈਦਾਨ ਦੇ ਵਿੱਚ ਇੱਕ ਵੱਡਾ ਇਕੱਠ ਹੋਏਗਾ। ਤੜਕਸਾਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤੇ ਨਾਲ ਦੀ ਨਾਲ ਗੱਲਬਾਤ ਜ਼ਰੂਰ ਕਰਾਂਗੇ ਲੋਕਾਂ ਦੇ ਨਾਲ ਜਿਹੜੇ ਲੋਕ ਪੰਜਾਬ ਤੋਂ ਆਏ ਨੇ। ਜੀ ਹਾਂ, ਤੜਕਸਾਰ ਲੋਕ ਜਿਹੜੇ ਨੇ ਉਹ ਪੰਜਾਬ ਤੋਂ ਜਿਹੜੇ ਆਣੇ ਸ਼ੁਰੂ ਹੋਏ ਹੋਏ ਨੇ ਤੇ ਗੱਲਬਾਤ ਜ਼ਰੂਰ ਕਰ ਲੈਂਦੇ ਆ। ਬਜ਼ੁਰਗੋ, ਕਿੱਥੋਂ ਕਿੱਥੋਂ ਆਏ ਤੁਸੀਂ?
ਅਸੀਂ ਲੁਧਿਆਣੇ ਤੋਂ ਆਏ ਹਾਂ ਜੀ।
ਜੀ।
ਤੇ ਜੋ ਵੀ ਇੱਥੇ ਪ੍ਰੋਗਰਾਮ ਰੱਖਿਆ ਹੋਇਆ ਅੱਜ ਇੰਡੀਆ ਗੱਠਜੋੜ ਦੀ ਰੈਲੀ ਦਾ, ਉਹਦੇ ਵਿੱਚੋਂ ਵੱਧ ਚੜ੍ਹ ਕੇ ਅਸੀਂ ਹਿੱਸਾ ਲੈਣ ਲਈ ਪੰਜਾਬ ਤੋਂ ਤਕਰੀਬਨ ਪਰਸੋਂ ਦੇ ਬੰਦੇ ਆ ਰਹੇ ਨੇ ਇੱਥੇ। ਸਾਡੇ ਲੀਡਰ ਤਕਰੀਬਨ ਪਰਸੋਂ ਪਹੁੰਚ ਗਏ ਨੇ ਇੱਥੇ ਤੇ ਹੁਣ ਵੀ ਗੱਡੀਆਂ ਰਾਹੀਂ, ਰੇਲਾਂ ਰਾਹੀਂ, ਆਪੋ ਆਪਣੇ ਸਾਧਨਾਂ ਰਾਹੀਂ ਇੱਥੇ ਸਾਰੇ ਪਹੁੰਚੇ ਨੇ ਔਰ ਬਹੁਤ ਹੀ ਮਹਾਨ ਇੱਕ ਰੈਲੀ ਹੋਊਗੀ ਅਰਵਿੰਦ ਕੇਜਰੀਵਾਲ ਜੀ ਦੇ ਵਿਰੋਧ ਦੇ ਵਿੱਚ, ਜੋ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਨਜਾਇਜ਼ ਈਡੀ ਨੇ, ਤੇ ਉਹਨਾਂ ਦੇ ਵਿਰੋਧ ਦੇ ਵਿੱਚ ਵੱਡਾ ਇਕੱਠ ਦੇਖਣ ਨੂੰ ਮਿਲੂਗਾ ਜੀ।
ਇੱਕ ਵੱਡੀ ਤਸਵੀਰ ਦੇਖਣ ਨੂੰ ਜ਼ਰੂਰ ਮਿਲ ਰਹੀ ਹੈ ਜੀ। ਹਾਲਾਂਕਿ ਪੰਜਾਬ ਦੇ ਵਿੱਚ ਗਠਬੰਧਨ ਦਾ ਕੋਈ ਵੀ ਅਸਰ ਨਜ਼ਰ ਨਹੀਂ ਆ ਰਿਹਾ, ਪਰ ਦਿੱਲੀ ਦੇ ਵਿੱਚ ਜਿਉਂ ਹੀ ਐਂਟਰ ਹੁੰਦੇ ਆ ਤਾਂ ਤੁਹਾਨੂੰ ਲੱਗਦਾ ਗਠਬੰਧਨ ਦੀਆਂ ਨਾ ਗੱਠਜੋੜ ਦੀਆਂ ਤਸਵੀਰਾਂ ਜਿਹੜੀਆਂ ਵੱਡੇ ਆਗੂਆਂ ਨਾਲ, ਖਾਸ ਕਰਕੇ ਕਾਂਗਰਸੀ ਨਾਲ, ਦਿੱਗਜਾਂ ਨਾਲ ਦੇਖਣ ਨੂੰ ਮਿਲਦੀਆਂ ਨੇ।
ਬਿਲਕੁਲ ਕੋਸ਼ਿਸ਼ਾਂ ਚੱਲ ਰਹੀਆਂ ਜੀ, ਸਭ ਕੁਝ ਹੋਊਗਾ ਤੇ ਜਿਵੇਂ ਗਠਬੰਧਨ ਸਾਰੇ ਹੀ ਆ ਤਕਰੀਬਨ, ਹੋ ਸਕਦਾ ਬਈ ਵੱਡੇ ਲੀਡਰ ਜਿਹੜੇ ਉਹ ਤੇ ਸੋਚ ਵਿਚਾਰ ਕਰਨਗੇ, ਕਿਉਂ ਜੋ ਵੀ ਉਹਨਾਂ ਦਾ ਫੈਸਲਾ ਹੋਊਗਾ ਉਹ ਸਿਰ ਮੱਥੇ ਹੋਊਗਾ ਜੀ, ਤੇ ਵਧੀਆ ਗੱਠਜੋੜ ਦਾ ਮਤਲਬ ਸੀਟਾਂ ਕੱਢਣਗੇ।
ਬਿਲਕੁਲ। ਭਰਾ ਜੀ, ਅੰਦਰ ਕੀ ਕੀ ਤਿਆਰੀਆਂ ਜਿਹੜੀਆਂ ਹੁਣ ਤੱਕ ਹੋਈਆਂ ਹੋਈਆਂ?
ਅੰਦਰ ਸਰ ਸਟੇਜ ਲੱਗ ਚੁੱਕਿਆ ਹੈ, ਚੇਅਰਸ, ਕੁਰਸੀਆਂ, ਹਜ਼ਾਰਾਂ ਦੀ ਗਿਣਤੀ ਕੁਰਸੀਆਂ ਲੱਗ ਚੁੱਕੀਆਂ ਨੇ ਉੱਥੇ ਤੇ ਉੱਪਰੋਂ ਟੈਂਟ ਵੀ ਲੱਗ ਚੁੱਕਿਆ ਹੈਗਾ ਤੇ ਜਨਤਾ ਲਗਾਤਾਰ ਆ ਰਹੀ ਹੈ। ਅੰਦਰ ਵੀ ਜਨਤਾ ਪਹੁੰਚ ਚੁੱਕੀ ਹੈ ਕਾਫੀ ਹੱਦ ਤੱਕ ਤੇ ਬਾਕੀ
ਕਿੰਨੇ ਕੁ ਲੋਕ ਤੇ ਕਿੱਥੋਂ ਕਿੱਥੋਂ ਆਉਣ ਦੀ ਉਮੀਦ ਜਤਾਈ ਜਾ ਰਹੀ ਹੈ?
ਉਮੀਦ ਸਰ ਪੂਰੇ ਪੰਜਾਬ ਚੋਂ, ਹਾਂਜੀ ਸਰ, ਦੇਖੋ ਪੂਰੇ ਪੰਜਾਬ ਚੋਂ ਹੀ ਜਨਤਾ ਆ ਰਹੀ ਹੈ, ਕੋਈ ਬੱਸਾਂ ਤੇ, ਟ੍ਰੇਨਾਂ ਤੇ, ਆਪਣੀਆਂ ਗੱਡੀਆਂ ਲੈ ਕੇ, ਤੇ ਬੰਦੇ ਕਾਫੀ ਹੱਦ ਤੱਕ ਤਾਂ ਅੰਦਰ ਪਹੁੰਚ ਵੀ ਗਏ ਨੇ ਤੇ ਬਾਕੀ ਸਰ ਅੰਦਰ 11 ਵਜੇ ਦਾ, ਇੱਥੇ 11 ਵਜੇ ਤੱਕ ਤਾਂ ਤਕਰੀਬਨ ਸਾਰੀ ਜਨਤਾ ਪਹੁੰਚ ਜਾਣੀ ਹੈ ਇੱਥੇ।
ਸਟਾਰਟ ਸ਼ੁਰੂ ਹੋਣ ਦਾ ਸਮਾਂ ਕਿਹੜਾ?
ਸ਼ੁਰੂ ਹੋਣ ਦਾ ਸਮਾਂ ਸਰ 11 ਵਜੇ ਦਾ ਜੀ।
ਬਿਲਕੁਲ ਜੀ, 11 ਵਜੇ ਜਿਹੜਾ ਹੈਗਾ ਇਹ ਇਜਲਾਸ ਕਹਿ ਲਈਏ, ਇਕੱਠ ਕਹਿ ਲਈਏ, ਜਿਹੜਾ ਹੈਗਾ ਉਹ ਸ਼ੁਰੂ ਹੋਏਗਾ। ਤੇ ਗਠਬੰਧਨ ਦੀ ਜੇਕਰ ਗੱਲ ਕਰੀਏ ਤਾਂ ਆਪਾਂ ਇੰਡੀਆ ਅਲਾਇੰਸ ਦੀ ਗੱਲ ਕਰੀਏ ਤਾਂ ਇੱਕ ਵੱਡਾ ਇਕੱਠ ਜਿਹੜਾ ਹੈਗਾ ਰਾਮਲੀਲਾ ਮੈਦਾਨ ਦੇ ਵਿੱਚ ਦੇਖਣ ਨੂੰ ਮਿਲੇਗਾ। ਵੱਖਰੀ ਤਸਵੀਰ ਕਿਤੇ ਨਾ ਕਿਤੇ ਦਿੱਲੀ ਦੇ ਵਿੱਚੋਂ ਨਿਕਲ ਕੇ ਆ ਰਹੀ ਹੈ, ਜਿੱਥੇ ਗਠਬੰਧਨ ਨੂੰ ਲੈ ਕੇ ਜੇਕਰ ਗੱਲ ਕਰੀਏ ਤਾਂ ਇੱਥੇ ਬਹੁਤ ਸਾਰੇ ਪੋਸਟਰ ਜਿਹੜੇ ਦਿੱਗਜ ਆਗੂਆਂ ਦੇ, ਕਾਂਗਰਸ, ਆਪ ਤੇ ਵੱਖ-ਵੱਖ ਪਾਰਟੀਆਂ ਦੇ ਦਿੱਗਜ ਆਗੂਆਂ ਦੇ ਜਿਹੜੇ ਪੋਸਟਰ ਨਜ਼ਰ ਆ ਰਹੇ ਨੇ ਤੇ ਲਗਾਤਾਰ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਜਿਹੜਾ ਵਿਰੋਧ ਆ ਉਹ ਕੀਤਾ ਜਾ ਰਿਹਾ। ਦੇਖਣਾ ਹੋਵੇਗਾ ਕਿ ਅੱਜ ਦੇਸ਼ ਭਰ ਤੋਂ ਕਿੱਥੋਂ ਕਿੱਥੋਂ ਜਿਹੜੇ ਲੋਕ ਆਉਂਦੇ ਨੇ ਤੇ ਕਿੱਡਾ ਕੁ ਵੱਡਾ ਇਕੱਠ ਜਿਹੜਾ ਹੈਗਾ ਇਹ ਗਠਬੰਧਨ ਦਾ ਨਜ਼ਰ ਆਏਗਾ। ਇਹ ਥੋੜੇ ਸਮੇਂ ਬਾਅਦ ਹੀ ਪਤਾ ਚੱਲ ਸਕੇਗਾ।